ਸਾਰੇ ਵੀਰਾਂ ਨੂੰ YouTube channel ਪਿਆਰ ਭਰੀ ਸਤਿ ਸ੍ਰੀ ਅਕਾਲ ਆ ਵੀਰ ਜੀ। ਆ 11 ਬਾਈ 6 ਦੀ ਟਰਾਲੀ ਵਿਕਾਊ ਆ, ਜਿੱਕ ਵਾਲੀ, ਬਹੁਤ ਵਧੀਆ ਟਰਾਲੀ ਆ। ਜਿਹੜੇ ਵੀਰ ਨੇ ਲੈਣੀ ਆ, ਵੀਰ ਦਾ ਨੰਬਰ ਉੱਤੇ ਆ। ਵੀਰ ਜੀ, ਇਹ ਬੇਨਤੀ ਹੈ ਕਿ ਇਸ ਵੀਰ ਕੋਲ 10 ਬਾਈ 10 ਤੋਂ ਲੈ ਕੇ ਤੇ 18 7 ਤੱਕ ਹਰੇਕ ਤਰ੍ਹਾਂ ਦਾ ਤੁਹਾਨੂੰ ਟਰਾਲਾ ਮਿਲੂਗਾ। ਜਿੱਕ ਵਾਲੀਆਂ, ਬਿਨਾਂ ਜਿੱਕ ਤੋਂ ਟਰਾਲੇ ਟਰਾਲੀਆਂ ਲੈਣ ਲਈ ਸੰਪਰਕ ਕਰ ਸਕਦੇ ਜੇ। ਏਰੀਆ ਸ੍ਰੀ ਅੰਮ੍ਰਿਤਸਰ ਸਾਹਿਬ ਆ ਤੇ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਹਰੇਕ ਤਰ੍ਹਾਂ ਦੇ ਤੁਹਾਨੂੰ ਹੈਪੀ ਸੀਡਰ, ਸੁਪਰ ਸੀਡਰ, ਟਰਾਲੀਆਂ, ਟਰਾਲੇ, ਹੋਰ ਵੀ ਖੇਤੀਬਾੜੀ ਸੰਦ ਇਸ ਵੀਰ ਤੋਂ ਮਿਲਣਗੇ। ਤੇ ਏਰੀਆ ਵੀਰ ਜੀ ਵੇਰਕਾ, ਸ੍ਰੀ ਅੰਮ੍ਰਿਤਸਰ ਸਾਹਿਬ। ਇੱਕ ਜਿਹੜੇ ਵੀ ਵੀਰ ਨੇ ਸਾਡੇ ਤੋਂ ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣੀ ਹੈ, 70 ਤੇ 79 84,000 ਤੇ ਪੰਜ ਤੋਂ ਸੱਤ ਫੋਟੋਆਂ ਪਾਓ ਤੇ ਪੂਰੀ ਡਿਟੇਲ ਦਿਆ ਕਰੋ, ਏਰੀਆ ਦੱਸਿਆ ਕਰੋ ਤੇ ਮੇਰਾ ਵੀਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਾਡਾ ਵੀ ਹੌਸਲਾ ਬੁਲੰਦ ਹੋਵੇ। ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ।